ਕੀ ਨਾਮ ਜੀ ਆਪਣਾ?
ਮੇਰਾ ਨਾਮ ਮਹਾਂਵੀਰ ਸਿੰਘ ਜੀ।
ਤੇ ਸਰ, ਕੀ ਮਾਮਲਾ ਕੀ ਹੋਇਆ ਜੀ ਜਿਹੜਾ ਇਹ ਗੋਲੀ ਚੱਲੀ?
ਮਾਮਲਾ ਇਹ ਦੱਸਣ ਦੇ ਇਹਨਾਂ ਦੇ ਦੱਸਣ ਮੁਤਾਬਕ ਕਿ ਬੱਚਿਆਂ ਤੋਂ ਲੜਾਈ ਹੋਈ ਕੱਲ੍ਹ, ਤੇ ਬੱਚਿਆਂ ਦੀ ਲੜਾਈ ਹੋਈ ਹੈ ਤੇ ਉਹ ਨਾਨਕੇ ਦੇ ਇਹਨਾਂ ਦੇ ਘਰੇ ਗੋਲੀਆਂ ਚਲਾਤੀਆਂ।
ਅੱਛਾ। ਅੱਛਾ।
ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ, ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਹੈ ਤੇ ਪੁਲਿਸ ਡਈ ਪੈਰਵਾਈ ਕਰਨ ਆਪਣੀ ਹੁਣ।
ਸਰ, ਕੀ ਸਮਝਦੇ ਹੋ ਕਿ ਸ਼ਰੇਆਮ ਇਸ ਤਰ੍ਹਾਂ ਅਨਲੀਗਲ ਜਿਹੜੇ ਵੈਪਨ ਆ
ਨਾ ਨਾ ਨਾ, ਇਹ ਉਹੀ ਤਾਂ ਗੱਲ ਹੈ, ਸ਼ਰੇਆਮ ਗੁੰਡਾਗਰਦੀ ਆ ਤੇ ਲੜਾਈਆਂ ਝਗੜੇ ਅੱਗੇ ਵੀ ਹੁੰਦੇ ਰਹੇ ਆ ਪਿੰਡ 'ਚ, ਚਲੋ ਜਿੱਦਾਂ ਮਰਜ਼ੀ ਹੈ, ਪਰ ਆਹ ਕੰਮ ਤੇ ਪਹਿਲੀ ਵਾਰ ਹੋਇਆ ਸਾਡੇ ਪਿੰਡ 'ਚ ਤੇ।
ਤੇ ਸਭ ਹੁਣ ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਰਾਤੀ ਆ ਗਈ ਸੀ ਮੌਕੇ ਤੇ।
ਠੀਕ ਹੈ, ਤੇ ਕੀ ਕਾਰਵਾਈ ਕੀ ਕੀਤੀ ਗਈ ਜੀ ਪੁਲਿਸ ਵੱਲੋਂ?
ਪੁਲਿਸ ਪੁਲਿਸ ਨੇ ਰਾਤ ਦੀ FIR ਦਰਜ ਕਰਤੀ ਉਹਨਾਂ ਦੇ ਬੰਦਿਆਂ ਦੇ।
CCTV ਵਗੈਰਾ ਖੰਗਾਲ ਰਹੀ ਹੈ?
CCTV ਹੁਣੇ ਵੀ ਫਿਰ ਵੀ ਖੰਗਾਲ ਗਏ ਆ, ਰਾਤੀ ਵੀ ਖੰਗਾਲੇ ਆ ਤੇ ਮੇਨ ਜਿਹੜਾ ਇੱਕ ਦੋਸ਼ੀ ਉਹਨਾਂ ਰਾਤ ਦਾ ਹੀ ਅਰੈਸਟ ਕਰ ਲਿਆ ਪੁਲਿਸ ਨੇ। ਤੇ ਹੁਣ
ਸਰ, ਪਤਾ ਲੱਗਾ ਤਕਰੀਬਨ ਕਿੰਨੇ ਰਾਊਂਡ ਜਿਹੜੀ ਫਾਇਰਿੰਗ ਹੋਈ ਹੈ?
ਨਹੀਂ, ਉਹਦੇ ਬਾਰੇ ਮੈਂ ਇੱਥੇ ਮੌਕੇ ਤੇ ਨਹੀਂ ਹੈਗਾ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਸਾਰਾ ਪਤਾ ਵਾ ਇਸ ਚੀਜ਼ ਬਾਰੇ ਵੀ ਕਿਹੜਾ ਆਇਆ, ਕੌਣ, ਕਿੰਨੇ ਕੀ ਵਾਰਦਾਤ ਕੀਤੀ ਆ।
ਠੀਕ ਹੈ ਸਰ।
ਹਾਂਜੀ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸ਼ੁਭਨਾਮ ਸਰ ਪ੍ਰਗਟ ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਇਹ ਬਾਸਰਕਾ ਭੈਣੀ ਜੀ।
ਕੀ ਮਾਮਲਾ ਕੀ ਹੋਇਆ ਭਾਜੀ?
ਮਾਮਲਾ ਸਰ, ਬੱਚੇ ਬੱਚੇ ਦੋ ਜਣੇ ਲੜ ਪਏ ਆ।
ਅੱਛਾ।
ਤੇ ਅਸੀਂ ਮਤਲਬ ਛਡਾਉਣ ਗਏ ਆ। ਛਡਾਉਣ ਗਏ ਆ ਤੇ ਮੁੜ ਕੇ ਇਹਨਾਂ ਗੋਲੀ ਚਲਾਤੀ ਉਹਦੇ
ਗੋਲੀ ਕਿਹਨਾਂ ਵੱਲੋਂ ਚਲਾਈ ਗਈ?
ਇਹ ਲਖਬੀਰੇ ਦੇ ਮੁੰਡੇ ਨੇ ਚਲਾਈ ਗੋਲੀ।
ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਜੀ ਪਿੰਡ 'ਚ ਆ, ਉਹ ਦੂਜੀ ਤੀਜੀ ਗਲੀ 'ਚ ਆ।
ਅੱਛਾ ਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਜੀ ਜਦੋਂ ਉਹਨਾਂ ਗੋਲੀ ਚਲਾਤੀ ਆ, ਫਿਰ ਅਸੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਹ ਲਿਆ ਆ।
ਅੱਛਾ।
ਮਤਲਬ ਗੋਲੀ ਸਾਡੇ ਵੱਜੀ ਨਹੀਂ ਆ।
ਅੱਛਾ।
ਅਸੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਸੀਂ ਆਪਣੇ ਇੱਥੇ ਘਰ ਲੈ ਆਂਦਾ ਆ ਵੀ ਆਹ ਤੁਹਾਡਾ ਪਿਸਤੌਲ ਲੈ ਆਂਦਾ ਜੇ ਤੇ ਆਜੋ ਜੇ ਫੜਨਾ ਜੇ ਤੇ।
ਅੱਛਾ। ਅੱਛਾ।
ਮੁੜ ਕੇ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਇਹਨਾਂ 5-7 ਫੇਰ ਪਿਸਤੌਲ ਲਿਆਂਦੇ ਤੇ 10-12 ਮੁੰਡੇ ਮੰਗਾਏ, ਪਤਾ ਨਹੀਂ ਕਿੱਥੋਂ ਮੰਗਾਏ।
ਅੱਛਾ।
ਕੋਹੇ ਇਹਨਾਂ ਦੇ ਆਪਣੇ ਦੇ ਘਰ ਦੇ ਆ ਜਿਹੜੇ 6-7 ਹੈਗੇ 8 ਮੇਨ ਮੇਨ, ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10-12 ਮੰਗਾਏ, ਉਹ ਵੀ ਜਾਣੀ ਕਿ ਆ ਕੇ ਤੇ 12 14-15 ਬੰਦੇ ਹੋ ਕੇ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ।
ਅੱਛਾ। ਹੂੰ ਹੂੰ
ਉਹ ਇੱਥੇ ਸਾਹਮਣੇ ਖਲੋਤੇ ਸੀ, ਮੇਰੀ ਭਰਜਾਈ ਸੀ, ਇੱਕ ਮੇਰਾ ਭਰਾ ਸੀ, ਤੇ ਉਹਨਾਂ ਦੇ ਗੋਲੀਆਂ ਵੱਜ ਗਈਆਂ।
ਹੂੰ ਹੂੰ ਤਕਰੀਬਨ ਕਿੰਨੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਤੇ ਤਿੰਨਾਂ ਜਾਣਿਆਂ ਤੇ ਗੋਲੀ ਵੱਜੀ, ਇੱਕ ਗੁੱਡੀ ਐਡੀ ਕਿਤੇ ਵੱਜੀ ਆ।
ਅੱਛਾ।
ਤਿੰਨ ਤਿੰਨ ਜਾਏ, ਇੱਕ ਤੇ ਮਤਲਬ ਡੈਥ ਹੋ ਗਈ ਆ, ਦੋ ਜ਼ਖਮੀ ਆ ਜੀ।
ਅੱਛਾ, ਤੇ ਜਿਹੜੇ ਹੁਣ ਜ਼ਖਮੀ ਨੇ ਉਹ ਹੁਣ ਕਿੱਥੇ ਹੈਗੇ ਨੇ ਜੀ?
ਹਾਂਜੀ, ਉਹ ਆਪਣੇ ਇੱਥੇ ਗੁਰੂ ਨਾਨਕ ਹਸਪਤਾਲ ਆ ਸਰ।
ਤੇ ਪੁਲਿਸ ਆਈ ਜੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ ਹੈ ਜੀ, ਹਾਂਜੀ, ਪੂਰੀ ਜੀ ਕਰਨ ਡਈ ਹੈ ਜੀ।
ਤੇ ਛਾਣਬੀਨ ਕਰਦੀ ਪਈ ਹੈ ਜੀ? ਕੀ ਕੀ ਕਿਹਾ ਗਿਆ ਪੁਲਿਸ ਵੱਲੋਂ ਤੁਹਾਨੂੰ?
ਪੁਲਿਸ ਵਾਲਿਆਂ ਅਸੀਂ ਆਖਿਆ ਵੀ ਸਾਨੂੰ ਇਨਸਾਫ ਚਾਹੀਦਾ ਸਰ, ਮੰਗ ਚਾਹੀਦੀ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲ ਜੇ।
ਹੂੰ ਹੂੰ
ਜਾ ਕੇ ਉਹਨਾਂ ਦੇ ਘਰ ਵੇਖੋ ਸਰ, ਚਿੱਟਾ ਵੇਚ ਵੇਚ ਕੇ ਤੇ ਇਹੋ ਇਹੋ ਜਿਹੇ ਕੰਮ ਘਰ ਬਣਾਏ ਆ ਵੀ ਮਤਲਬ ਕੰਪਿਊਟਰਾਂ ਨਾਲ ਚੱਲਣ ਡਏ ਆ।
ਹੂੰ ਔਰ ਹੁਣ ਕੀ ਮੰਗ ਕੀ ਕਰਦੇ ਹੋ? ਹੁਣ ਤੁਹਾਡਾ ਇੱਕ ਜੀਅ ਵੀ ਚਲਾ ਗਿਆ ਘਰ ਦੇ ਵਿੱਚੋਂ ਤੇ ਬੇਟੀ ਵੀ ਜਿਹੜੀ ਹੈਗੀ ਆ ਉਹ ਵੀ ਹੁਣ ਦਾਖਲ ਆ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਇਹੋ ਸਰ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਹਾਂਜੀ ਪਾਪਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦੇਸਾ ਸਿੰਘ ਜੀ।
ਤੇ ਕਿਹਨੂੰ ਗੋਲੀ ਤੁਹਾਡੇ ਘਰ ਚੋਂ ਵੱਜੀ ਹੈ?
ਮੇਰੀ ਪੋਤਰੀ ਨੂੰ।
ਕਿੰਨੇ ਸਾਲ ਦੀ ਸੀ?
ਉਹ ਕੋਈ 10 ਕੁ ਸਾਲ ਦੀ ਹੈਗੀ ਆ।
8 ਸਾਲ ਦੀ। ਅੱਛਾ।
ਇੰਨੀ ਕੁ।
ਤੇ ਕਿੱਦਾਂ ਵੱਜੀ ਗੋਲੀ, ਕਿਸ ਤਰ੍ਹਾਂ ਵੱਜੀ ਫਿਰ?
ਉਹ ਉੱਥੇ ਖਲੋਤੀ ਸੀ ਨਾ।
ਹਾਂ, ਸਾਹਮਣੇ ਸਾਹਮਣੇ ਵੇਖੋ।
ਉਹ ਖਲੋਤੀ ਸੀ। ਤੇ ਖਲੋਤਿਆਂ ਦੇ ਉਹ ਕੁੜੀ ਗੋਲੀ, ਹੁਣ ਕੋਈ ਸਾਨੂੰ ਕੀ ਪਤਾ ਵੀ ਪਿਸਤੌਲ ਦੀਆਂ ਗੋਲੀਆਂ ਵੀ ਚੱਲਣ ਡੈ ਪਈਆਂ ਵੀ ਇਧਰੋਂ ਆ ਬਾਹਰ ਆਣ ਪਈ। ਅਸੀਂ ਤਾਂ ਆਖਿਆ ਵੀ ਮਾੜੀ ਮੋਟੀ ਜਿਹੀ ਕੋਈ ਗੱਲ ਹੋਣੀ ਆ।
ਠੀਕ ਹੈ। ਕਿੱਥੇ ਗੋਲੀ ਵੱਜੀ, ਕਿੱਥੇ ਹੈ ਜੀ?
ਇੱਥੇ ਵੱਖੀ ਜਿਹੀ ਚ, ਤੇ ਉਹ ਗੋਲੀ ਕੱਢ ਕੇ ਤੇ ਉਹਨਾਂ ਡਾਕਟਰਾਂ ਨੇ।
ਅੱਛਾ, ਹੁਣ ਹਸਪੀਟਲ ਦੇ ਵਿੱਚ ਦਾਖਲ ਹੈ?
ਦਾਖਲ ਆ।
ਤੇ ਕੀ ਉਹਦੀ ਤਬੀਅਤ ਕਿਸ ਤਰ੍ਹਾਂ ਹੋਈ?
ਅਜੇ ਮਸ਼ੀਨ ਚਲਾਈ ਆ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ ਟੋਟਲ?
ਪਤਾ ਨਹੀਂ, ਮੈਂ ਇੱਥੇ ਨਹੀਂ ਹਾਂ, ਮੁੰਡੇ ਆ, ਮੁੰਡੇ ਇੱਥੇ।
ਠੀਕ ਹੈ।
ਤੇ
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਉਹ ਮੰਗਦੇ ਆ ਵੀ ਇਹ ਇਹਨਾਂ ਦਾ ਆ ਜਿਹੜਾ ਚਾਂਸ ਹੋਇਆ,
ਉਹ ਕਿਸੇ ਨਾਲ ਨਾ ਹੋਵੇ।
ਇੱਕ ਮਿੰਟ ਭਾਜੀ
ਇਹ ਤੇ ਬਹੁਤ ਮਾੜੀ ਗੱਲ ਹੋਈ ਆ। ਅੱਜ ਇੰਨਾ ਧੱਕਾ ਪਿੰਡ 'ਚ ਚੱਲਣ ਦਾ ਪਿਆ। ਇਨਸਾਫ ਮਿਲਣਾ ਚਾਹੀਦਾ ਵਾ ਸਾਰਾ।
ਨਾ ਇਹਨਾਂ ਦੀ ਬੱਚੇ ਛੋਟੇ ਸੀ, ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੇ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ 'ਚ ਗੱਲ ਵੱਧ ਗਈ। ਦੋ ਅਲੱਗ ਅਲੱਗ ਇਹਨਾਂ ਦੀਆਂ ਗਲੀਆਂ ਸੀ। ਜਿਹੜੀ ਦੂਜੀ ਧਿਰ ਆ ਸ਼ੇਰੇ ਹੋਣੀ, ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲਾਗੇ ਆਣ ਕੇ ਗੋਲੀਆਂ ਚਲਾਈਆਂ ਨੇ ਤੇ ਜੋ ਤਿੰਨ ਜਣਿਆਂ ਦੇ ਗੋਲੀਆਂ ਲੱਗੀਆਂ ਨੇ, ਇੱਕ ਦੀ ਮੌਤ ਹੋ ਚੁੱਕੀ ਆ। ਆਪਾਂ ਮੇਨ ਦੋਸ਼ੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਵਾ, ਨਾਲ ਇੱਕ ਨਜਾਇਜ਼ ਜਿਹੜਾ ਪਿਸਟਲ ਉਹ ਵੀ ਰਿਕਵਰ ਕੀਤਾ ਵਾ। ਬਾਕੀਆਂ ਨੂੰ ਫੜਨ ਦੀ ਛਾਪਾਮਾਰੀ ਕੀਤੀ ਜਾ ਰਹੀ ਹੈ।
ਸਰ, ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ?
ਤਿੰਨ ਜਣੇ ਇੰਜਰਡ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ, ਦੋ ਆਊਟ ਆਫ ਡੇਂਜਰ ਨੇ।
ਸਰ, ਵਜ੍ਹਾ ਕੀ ਦੱਸੀ ਜਾ ਰਹੀ ਹੈ?
ਵਜ੍ਹਾ ਇਹਨਾਂ ਦੇ ਛੋਟੇ ਬੱਚੇ ਸੀ, ਉਹਨਾਂ ਦੀ ਆਪਸੀ ਕਿਤੇ ਗੱਲ ਨੂੰ ਬਹਿਸ ਬਸਾਈ ਹੋਈ, ਉਹਨੂੰ ਲੈ ਕੇ ਫਿਰ ਗੱਲ ਵੱਧ ਗਈ।
ਸਰ, ਹੁਣ ਨੈਕਸਟ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਮੇਨ ਦੋਸ਼ੀ ਉਹਨੂੰ ਫੜ ਲਿਆ ਵਾ ਆਪਾਂ, ਹਨਾ, ਬਾਕੀਆਂ ਨੂੰ ਵੀ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ।